ਕਰਮ ਵਾਲੀਏ ਜਿਸ مرد ਸੂਰਮਾ ਜਣ ਆਏ ਨੇ ਨੇਕੀ ਦਿਖਾ ਖਰ ਲੜਦਾ ਰਿਆ ਮਾੜੇ ਦਾ ਹਮੀ ਬਣਿਆ ਏ 파ਰਤ ਦੀ ਇੱਜ਼ਤ ਰੱਖੀ ਲਈ ਵਾਰ ਸਾਰਾ ਹੀ ਪਰਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਵਾਰ ਗਿਆ ਵਾਲੀਏ ਜਿਸ ਮਰਦ ਸੂਰਮਾ ਜਣ ਆਏ ਨੇ ਨੇਕੀ ਦਿਖਾ ਖਰ ਲੜਦਾ ਰਿਆ ਮਾੜੇ ਦਾ ਹਮੀ ਬਣਿਆ ਏ ਪਾਰਤ ਦੀ ਇੱਜ਼ਤ ਰੱਖੀ ਲਈ ਵਾਰ ਸਾਰਾ ਹੀ ਪਰਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ ਵਾਲੀਏ ਜਿਸ ਮਰਦ ਸੂਰਮਾ ਜਣ ਆਏ ਨੇ ਨੇਕੀ ਦਿਖਾ ਕਰ ਲੜਦਾ ਰਿਆ ਮਾੜੇ ਦਾ ਹਮੀ ਬਣਿਆ ਏ ਭਾਰਤ ਦੀ ਇੱਜ਼ਤ ਰੱਖੀ ਲਈ ਵਾਰ ਸਾਰਾ ਹੀ ਪਰਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ ਨਾਂ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਵਾਰ ਗਿਆ ਵਾਲੀਏ ਜਿਸ ਮਰਦ ਦਸੂਰ ਮਾ ਜਣ ਆਏ ਨੇ ਨੇਕੀ ਦਿਖਾਤਰ ਲੜਦਾ ਰਿਆ ਮਾੜੇ ਦਾ ਹਮੀ ਬਣਿਆ ਏ ਭਾਰਤ ਦੀ ਇੱਜ਼ਤ ਰੱਖੀ ਲਈ ਵਾਰ ਸਾਰਾ ਹੀ ਪਰਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ ਵਾੜ ਵਾਲੀਏ ਜਿਸ ਮਰਦ ਸੂਰਮਾ ਜਣ ਆਏ ਨੇ ਨੇਕੀ ਦਿਖਾ ਖਰ ਲੜਦਾ ਰਿਆ ਮਾੜੇ ਦਾ ਹਮੀ ਬਣਿਆ ਏ ਪਾਰਤ ਦੀ ਇੱਜ਼ਤ ਰੱਖੀ ਲਈ ਵਾਰ ਸਾਰਾ ਹੀ ਪਰਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਵਾਰ ਗਿਆ